ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲਖਣਪਾਲ ਦੇ ਸ਼੍ਰੀ ਸ਼ੀਤਲਾ ਮਾਤਾ ਮੰਦਿਰ ਵਿਖੇ ਚੇਤ ਦੇ ਚਾਲੇ ਦੇ ਸੰਬੰਧ ਵਿੱਚ ਬਾਬਾ ਜੀ ਦੇ ਨਾਮ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਸਭ ਤੋਂ ਪਹਿਲਾਂ ਝੰਡੇ ਦੀ ਰਸਮ ਮੰਦਰ ਦੇ ਕਮੇਟੀ ਮੈਂਬਰਾਂ ਵੱਲੋਂ ਸਾਂਝੇ ਤੌਰ ਤੇ ਅਦਾ ਕੀਤੀ ਗਈ। ਉਪਰੰਤ ਲੰਗਰ ਦੀ ਸ਼ੁਰੂਆਤ ਕੀਤੀ ਗਈ। ਪਿੰਡ ਵਾਸੀਆਂ ਵੱਲੋਂ ਮੰਦਰ ਵਿਖੇ ਪਹੁੰਚ ਕੇ ਲੰਗਰ ਗ੍ਰਹਿਣ ਕੀਤਾ ਗਿਆ। ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਸਾਂਝੇ ਤੌਰ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹਰ ਸਾਲ ਇਸੇ ਤਰ੍ਹਾਂ ਸਿੱਧ ਬਾਬਾ ਬਾਲਕ ਨਾਥ ਜੀ ਦੇ ਚੇਤ ਦੇ ਚਾਲੇ ਦੇ ਸੰਬੰਧ ਵਿੱਚ ਮੰਦਰ ਵਿਖੇ ਲੰਗਰ ਦਾ ਆਯੋਜਨ ਕੀਤਾ ਜਾਂਦਾ ਹੈ ਅਤੇ ਨਾਲ ਹੀ ਉਹਨਾਂ ਨੇ ਬੇਨਤੀ ਕੀਤੀ ਕਿ ਮਿਤੀ ਛੇ ਅਪ੍ਰੈਲ ਨੂੰ ਸ਼੍ਰੀ ਰਾਮ ਨੌਮੀ ਦੇ ਉਪਲਕਸ਼ ਵਿੱਚ ਮੰਦਰ ਵਿਖੇ ਇੱਕ ਚੌਂਕੀ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਹੁਸ਼ਿਆਰਪੁਰ ਤੋਂ ਕੁਲਵਿੰਦਰ ਕਿੰਦਾ ਕਲਾਕਾਰ ਹਾਜ਼ਰੀ ਭਰਨਗੇ। ਇਸ ਮੌਕੇ ਕਮੇਟੀ ਮੈਂਬਰਾਂ ਨੇ ਬੇਨਤੀ ਕੀਤੀ ਕਿ ਸਾਰੇ ਪਿੰਡ ਵਾਸੀ ਅਤੇ ਆਲੇ ਦੁਆਲੇ ਦੇ ਪਿੰਡ ਵਾਸੀ ਮਿਤੀ ਛੇ ਤਰੀਕ ਨੂੰ ਮੰਦਰ ਵਿਖੇ ਪਹੁੰਚਣ। ਇਸ ਮੌਕੇ ਤੇ ਮੰਦਰ ਦੇ ਪੁਜਾਰੀ ਪੰਡਤ ਬਰਿੰਦਰ ਕੁਮਾਰ, ਸੂਬੇਦਾਰ ਮੇਜਰ ਜਤਿੰਦਰ ਕੁਮਾਰ, ਸੁਸਾਇਟੀ ਪ੍ਰਧਾਨ ਇੰਦਰਪਾਲ ਕਾਲਾ, ਰਾਮਪਾਲ ਪਾਲਾ ਪੰਚ, ਰਾਜਕੁਮਾਰ ਸਾਬਕਾ ਪੰਚ ਹਾਜ਼ਰ ਸਨ। ਪਿੰਡ ਲਖਣਪਾਲ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਜੈਕਾਰਾ ਏ ਸ਼ੀਤਲੇ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਸ੍ਰੀ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਸ੍ਰੀ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਪੌਣਾਹਾਰੀ ਮਹਾਰਾਜ ਜੀ ਦੂਧਾਧਾਰੀ ਬਾਬਾ ਜੀ ਦੇ ਨਾਮ ਦਾ ਅਟੁੱਟ ਲੰਗਰ ਵਰਤਾਇਆ ਗਿਆ। ਕੜੀ ਚਾਵਲ ਦਾ ਲੰਗਰ ਵਰਤਾਇਆ ਜਾ ਰਿਹਾ ਹੈ ਅਜੇ ਵੀ ਅਜੇ ਵੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿੰਨੀ ਸੰਗਤਾਂ ਪਹੁੰਚੀ ਹੈ ਉਹਨਾਂ ਦੀ ਮਿਹਰਬਾਨੀ, ਉਹਨਾਂ ਦੀ ਕਿਰਪਾ, ਪੌਣਾਹਾਰੀ ਬਾਬਾ ਜੀ ਦਾ ਇਸੇ ਪ੍ਰਕਾਰ ਕਿਰਪਾ ਦਾ ਆਸ਼ੀਰਵਾਦ ਬਣਿਆ ਰਵੇ, ਸਾਰਿਆਂ ਦੇ ਉੱਤੇ ਮਿਹਰ ਮਿਹਰ ਦਾ ਹੱਥ ਬਣਿਆ ਰਵੇ। ਤੇ ਇੱਕ ਹੋਰ ਸੂਚਨਾ ਹੈ ਕਿ ਠੀਕ ਰਾਮਨੌਮੀ ਵਾਲੇ ਦਿਨ ਛੇ ਅਪ੍ਰੈਲ ਨੂੰ ਵੀ ਮਹਾਮਾਈ ਸ਼ੀਤਲੇ ਮਾਤਾ ਜੀ ਦਾ ਚੌਂਕੀ ਦਿਨ ਦੇ ਵਿੱਚ ਹੀ ਕਰਾਈ ਜਾਵੇਗੀ ਤੇ ਉਸ ਦਿਨ ਵੀ ਅਟੂਟ ਲੰਗਰ ਵਰਤਾਇਆ ਜਾਵੇਗਾ। ਸਾਰੇ ਪਿੰਡ ਨਿਵਾਸੀਆਂ ਵੱਲੋਂ, ਐਨ ਆਰ ਆਈ ਵੀਰਾਂ ਵੱਲੋਂ, ਸ਼੍ਰੀ ਸ਼ੀਤਲਾ ਮਾਤਾ ਮੰਦਿਰ ਦੀ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਔਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ ਹੈ। ਤੇ ਛੇ ਅਪ੍ਰੈਲ ਨੂੰ ਕੁਲਵਿੰਦਰ ਕਿੰਦਾ ਜੀ ਗਾਇਕ ਹੁਸ਼ਿਆਰਪੁਰ ਤੋਂ ਸਾਡੇ ਪਹੁੰਚ ਰਹੇ ਨੇ, ਬੜੇ ਹੀ ਵਧੀਆ ਕਲਾਕਾਰ ਹੈ, ਸੁਰੀਲੀ ਆਵਾਜ਼ ਦੇ ਮਾਹਿਰ ਹੈ ਤੇ ਤੁਸੀਂ ਪਹੁੰਚੋ ਤੇ ਉਹਨਾਂ ਦਾ ਕੀਤਾ ਹੋਇਆ ਗੁਣਗਾਨ ਸੁਣੋ ਔਰ ਆਸ਼ੀਰਵਾਦ ਪ੍ਰਾਪਤ ਕਰੋ। ਜੈਕਾਰਾ ਏ ਸ਼ੀਤਲੇ ਮਾਤਾ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਅੱਜ ਦਿਨ ਸ਼ਨੀਵਾਰ ਪਿੰਡ ਲਖਣਪਾਲ ਵਿਖੇ ਸ਼ੀਤਲਾ ਮੰਦਰ ਮਾਤਾ ਜੀ ਦੇ ਜੋ ਮੰਦਿਰ ਦੇ ਵਿੱਚ ਬਾਬਾ ਬਾਲਕ ਨਾਥ ਜੀ ਦਾ ਅ, ਭੰਡਾਰਾ ਅ, ਦਾ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਅ, ਸਭ ਤੋਂ ਪਹਿਲਾਂ ਝੰਡੇ ਦੀ ਰਸਮ ਤੇ ਉਸ ਉਪਰੰਤ ਅ, ਬਾਬਾ ਜੀ ਦਾ ਰੋਟ ਤੇ ਬਾਅਦ ਦੇ ਵਿੱਚ ਕੜੀ ਚੌਲਾਂ ਦਾ ਅ, ਲੰਗਰ ਅਟੁੱਟ ਵਰਤਿਆ ਗਿਆ। ਤੇ ਇੱਥੇ ਬਾਬਾ ਜੀ ਦਾ ਸੰਗਤ ਨੂੰ ਅ, ਸਾਰੇ ਨੂੰ ਬਾਬਾ ਜੀ ਦੇ ਮੰਦਿਰ ਦੇ ਵਿੱਚ ਅ, ਉੱਪਰ ਮੰ- ਬ- ਬਾਬਾ ਜੀ ਦਾ ਮੰਦਿਰ ਵੀ ਬਣਿਆ, ਜਿਸ ਵਿੱਚ ਉਹਨਾਂ ਨੇ ਗੁਣਗਾਨ ਕੀਤਾ ਤੇ ਸਾਰੀ ਸੰਗਤਾਂ ਨੇ ਅ, ਬੜੀ ਸ਼ਰਧਾ ਤੇ ਪਿਆਰ ਦੇ ਨਾਲ ਪਹੁੰਚ ਕੇ ਅ, ਲੰਗਰ ਵੀ ਛਕਿਆ ਤੇ ਬਾਬਾ ਜੀ ਦਾ ਗੁਣਗਾਨ ਕੀਤਾ। ਇਹ ਚੇਤ ਦਾ ਚਾਲਾ, ਅ, ਪ੍ਰਮਾਤਮਾ ਇਸੇ ਤਰ੍ਹਾਂ ਬਾਬਾ ਬਾਲਕ ਨਾਥ ਜੀ ਦਾ ਗੁਣਗਾਨ ਕਰਦੇ ਰਹਿਣ ਤੇ ਇਹ ਸੰਗਤਾਂ ਜੋ ਹੈ ਚੜ੍ਹਦੀ ਕਲਾ ਵਿੱਚ ਰਹਿਣ ਤੇ ਹਮੇਸ਼ਾ ਤਰੱਕੀਆਂ ਬਾਬਾ ਜੀ ਬਖਸ਼ੇ। ਜੈਕਾਰਾ ਪਾਉਣਾ ਹਰੀ ਦਾ, ਬੋਲ ਸਾਚੇ ਦਰਬਾਰ ਦੀ ਜੈ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ, ਇਹ ਦਰਬਾਰ ਕੀ ਜੈ।
ਬੋਲ ਸਾਚੇ
ਅੱਜ ਪਿੰਡ ਲਖਣਪਾਲ ਵਿਖੇ ਸ਼ੀਤਲਾ ਮਾਤਾ ਮੰਦਿਰ ਵਿਖੇ ਅੱਜ ਬਾਬੇ ਦਾ ਅਟੁੱਟ ਲੰਗਰ ਵਰਤਾਇਆ ਗਿਆ, ਜਿਹਦੇ ਵਿੱਚ ਸਾਰੇ ਪਿੰਡ ਦੀਆਂ ਸੰਗਤਾਂ ਨੇ ਆ ਕੇ ਲੰਗਰ ਛਕਿਆ ਤੇ ਬਾਬੇ ਦੀਆਂ ਭੇਟਾਂ ਗਾਈਆਂ। ਸੋ ਅਸੀਂ ਸਾਰੇ ਹੀ ਪਿੰਡ ਵਾਸੀਆਂ ਦਾ ਤੇ ਐਨ ਆਰ I ਵੀਰਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਲੰਗਰ ਵਿੱਚ ਸੇਵਾ ਪਾਈ ਤੇ ਇਸ ਲੰਗਰ ਨੂੰ ਆ ਕੇ ਛਕਿਆ। Thank you.
ਜੈਕਾਰਾ ਪੌਣਾ ਹਰੀ ਦਾ,
ਬੋਲ ਸੱਚੇ ਦਰਬਾਰ ਕੀ ਜੈ।
ਅੱਜ ਬਾਬੇ ਬਾਲਕ ਨਾਥ ਦੇ ਚਾਲੇ ਦਾ ਸੀਤਾ ਮਾਤਾ ਮੰਦਿਰ ਵਿੱਚ ਲੰਗਰ ਕੜੀ ਚੌਲ ਦਾ ਲਗਾਇਆ ਗਿਆ। ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਆ ਤੇ ਸਹਿਯੋਗੀ ਸੱਜਣਾ ਦਾ ਵੀ ਧੰਨਵਾਦ ਕਰਦੇ ਆ। ਜੈਕਾਰਾ ਪੌਣਾ ਹਰੀ ਦਾ, ਬੋਲ ਸੱਚੇ ਦਰਬਾਰ ਕੀ।
ਸਾਚੇ ਦਰਬਾਰ ਕੀ ਜੈ। ਅੱਜ ਪਿੰਡ ਲਖਣਪਾਲ ਵਿਖੇ ਲੰਗਰ ਲਗਾਇਆ ਗਿਆ ਬਾਬੇ ਦੇ ਚਾਲੇ ਦੇ ਸੰਬੰਧ ਵਿੱਚ। ਆਈਆਂ ਹੋਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ।